ਇਹ 8 ਜੀਵ ਦਿੰਦੇ ਹਨ ਤੁਹਾਡੇ ਘਰ 'ਚ ਅਮੀਰੀ ਦੇ ਸੰਕੇਤ। ਜੇਕਰ ਇਹ 8 ਜੀਵ ਆਉਂਦੇ ਹਨ ਤੁਹਾਡੇ ਘਰ 'ਚ ਤਾਂ ਸਮਝ ਜਾਓ ਕਿ ਤੁਹਾਡੀ ਕਿਸਮਤ ਚਮਕਣ ਵਾਲੀ ਹੈ। ਵਾਸਤੂ ਸ਼ਾਸਤਰ ਅਨੁਸਾਰ ਇਹ 8 ਜੀਵ ਜੰਤੂ ਜੇਕਰ ਤੁਹਾਡੇ ਘਰ 'ਚ ਆਉਂਦੇ ਹਨ ਜਾਂ ਫਿਰ ਤੁਹਾਡੇ ਘਰ ਦੇ ਨੇੜੇ ਤੇੜੇ ਰਹਿਣ ਲੱਗਦੇ ਹਨ, ਤਾਂ ਇਸ ਨਾਲ ਤੁਹਾਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਤੁਹਾਡੀ ਕਿਸਮਤ ਚਮਕਣ ਵਾਲੀ ਹੈ ਤੇ ਤੁਹਾਡਾ ਨਸੀਬ ਜਾਗਣ ਵਾਲਾ ਹੈ। ਜਿਸ ਵੀ ਘਰ 'ਚ ਜਾਂ ਫਿਰ ਜਿਸ ਘਰ ਦੇ ਨੇੜੇ ਤੇੜੇ ਇਹ ਜੀਵ ਜੰਤੂ ਆ ਕੇ ਰਹਿਣ ਲੱਗਦੇ ਹਨ, ਉਸ ਘਰ 'ਚ ਖੁਸ਼ੀਆਂ ਤੇ ਸੁੱਖ ਖੁਸ਼ਹਾਲੀ ਆਉਣ ਲੱਗਦੀ ਹੈ। ਇਹ 8 ਤਰ੍ਹਾਂ ਦੇ ਜੀਵ ਜੰਤੂ ਬਹੁਤ ਹੀ ਸ਼ੁਭ ਮੰਨੇ ਜਾਂਦੇ ਹਨ। ਇਹਨਾਂ ਦੇ ਆਗਮਨ ਨਾਲ ਤੁਹਾਨੂੰ ਇਹ ਸਮਝ ਜਾਣਾ ਚਾਹੀਦਾ ਹੈ ਕਿ ਮਾਤਾ ਲਕਸ਼ਮੀ ਤੁਹਾਡੇ ਤੋਂ ਖੁਸ਼ ਹੈ ਤੇ ਬਹੁਤ ਹੀ ਜਲਦ ਤੁਹਾਡੇ ਘਰ ਮਾਂ ਲਕਸ਼ਮੀ ਦਾ ਆਗਮਨ ਹੋਣ ਵਾਲਾ ਹੈ। ਇਸ ਲਈ ਤੁਹਾਨੂੰ ਇਹਨਾਂ ਜੀਵ ਜੰਤੂਆਂ ਦੀ ਪਹਿਚਾਣ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਤੁਸੀਂ ਜਾਣੇ ਅਣਜਾਣੇ 'ਚ ਇਹਨਾਂ ਨੂੰ ਕਸ਼ਟ ਦਿੰਦੇ ਹੋ ਜਾਂ ਫਿਰ ਇਹਨਾਂ ਨੂੰ ਮਾਰਦੇ ਹੋ ਜਾਂ ਫਿਰ ਆਪਣੇ ਘਰ ਤੋਂ ਦੂਰ ਕਰ ਦਿੰਦੇ ਹੋ, ਤਾਂ ਤੁਹਾਡੇ ਇਸ ਤਰ੍ਹਾਂ ਕਰਨ ਨਾਲ ਮਾਂ ਲਕਸ਼ਮੀ ਨੂੰ ਗੁੱਸਾ ਆ ਜਾਂਦਾ ਹੈ, ਜਿਸ ਕਰਕੇ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਆਓ ਜਾਣਦੇ ਹਾਂ ਉਹ 8 ਕਿਹੜੇ ਜੀਵ ਜੰਤੂ ਹਨ ਜਿਨ੍ਹਾਂ ਦੇ ਘਰ ਆਉਣ ਤੇ ਘਰ 'ਚ ਅਮੀਰੀ ਆ ਜਾਂਦੀ ਹੈ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਂ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ, ਤਾਂ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਉੱਲੂ। ਜੇਕਰ ਤੁਹਾਡੇ ਘਰ ਦੇ ਨੇੜੇ ਜਾਂ ਘਰ ਦੀ ਛੱਤ ਤੇ ਉੱਲੂ ਆ ਕੇ ਬੈਠਦਾ ਹੈ ਤਾਂ ਇਸ ਨੂੰ ਬਹੁਤ ਚੰਗਾ ਮੰਨਿਆ ਜਾਂਦਾ ਹੈ। ਇਸ ਨੂੰ ਮਾਂ ਲਕਸ਼ਮੀ ਦਾ ਸਭ ਤੋਂ ਚਹੇਤਾ ਕਿਹਾ ਜਾਂਦਾ ਹੈ। ਇਸ ਦੇ ਘਰ ਆਉਣ ਨਾਲ ਧਨ ਦੌਲਤ ਵਿੱਚ ਵਾਧਾ ਹੁੰਦਾ ਹੈ। ਜੇਕਰ ਤੁਹਾਡੇ ਵੀ ਘਰ 'ਚ ਜਾਂ ਘਰ ਦੀ ਛੱਤ ਤੇ ਉੱਲੂ ਆ ਕੇ ਬੈਠਦਾ ਹੈ ਤਾਂ ਇਸ ਦਾ ਮਤਲਬ ਇਹ ਹੈ ਕਿ ਤੁਹਾਨੂੰ ਧਨ ਦੀ ਪ੍ਰਾਪਤੀ ਹੋਣ ਵਾਲੀ ਹੈ ਤੇ ਮਾਂ ਲਕਸ਼ਮੀ ਤੁਹਾਡੇ ਘਰ 'ਚ ਵਿਰਾਜਮਾਨ ਹੋਣ ਵਾਲੀ ਹੈ ਤੇ ਲੰਬੇ ਸਮੇਂ ਤੋਂ ਰੁਕਿਆ ਹੋਇਆ ਪੈਸਾ ਤੁਹਾਨੂੰ ਵਾਪਸ ਮਿਲਣ ਵਾਲਾ ਹੈ। ਤਿਤਲੀਆਂ। ਦੋਸਤੋ, ਰੰਗ ਬਿਰੰਗੀ ਸੁਨਹਿਰੀਆਂ ਤਿਤਲੀਆਂ ਬਹੁਤ ਹੀ ਸ਼ੁਭ ਸੰਕੇਤ ਲੈ ਕੇ ਆਉਂਦੀਆਂ ਹਨ। ਜੇਕਰ ਸੁਨਹਿਰੀ ਤੇ ਰੰਗ ਬਿਰੰਗੀ ਤਿਤਲੀ ਤੁਹਾਡੇ ਘਰ ਆਉਂਦੀ ਹੈ ਤੇ ਜੇਕਰ ਤਿਤਲੀ ਦੇਖਣ 'ਚ ਬਹੁਤ ਹੀ ਸੋਹਣੀ ਤੇ ਮਨ ਨੂੰ ਮੋਹ ਲੈਣ ਵਾਲੀ ਹੁੰਦੀ ਹੈ, ਤਾਂ ਸਮਝ ਜਾਓ ਕਿ ਜਿਸ ਤਰ੍ਹਾਂ ਇਹ ਤਿਤਲੀ ਰੰਗ ਬਿਰੰਗੀ ਹੈ, ਉਸੇ ਤਰ੍ਹਾਂ ਤੁਹਾਡੀ ਜ਼ਿੰਦਗੀ ਨੂੰ ਵੀ ਰੰਗੀਨ ਬਣਾ ਦੇਣਗੀਆਂ ਤੇ ਇਹਨਾਂ ਦੇ ਘਰ ਆਉਣ ਨਾਲ ਘਰ 'ਚ ਸੁੱਖ, ਖੁਸ਼ਹਾਲੀ ਤੇ ਸ਼ਾਂਤੀ ਹਮੇਸ਼ਾ ਬਣੀ ਰਹਿੰਦੀ ਹੈ। ਇਸ ਲਈ ਤਿਤਲੀਆਂ ਦਾ ਸਾਡੇ ਘਰ ਆਉਣਾ ਜਾਂ ਸਾਡੇ ਘਰ ਦੇ ਨੇੜੇ ਤੇੜੇ ਆਉਣਾ ਬਹੁਤ ਹੀ ਸ਼ੁਭ ਤੇ ਚੰਗਾ ਸੰਕੇਤ ਹੁੰਦਾ ਹੈ। ਵਾਸਤੂ ਸ਼ਾਸਤਰ 'ਚ ਵੀ ਇਹਨਾਂ ਚੀਜ਼ਾਂ ਬਾਰੇ ਬੜੇ ਵਿਸਥਾਰ ਨਾਲ ਲਿਖਿਆ ਹੋਇਆ ਹੈ ਕਿ ਤਿਤਲੀ ਜਦੋਂ ਵੀ ਕਿਸੇ ਦੇ ਘਰ ਜਾਂਦੀ ਹੈ ਤਾਂ ਉਸ ਘਰ 'ਚ ਧਨ ਤੇ ਖੁਸ਼ਹਾਲੀ ਦੀ ਵਰਖਾ ਹੋਣ ਲੱਗਦੀ ਹੈ ਤੇ ਮਾਂ ਲਕਸ਼ਮੀ ਦੀ ਕਿਰਪਾ ਉਸ ਘਰ ਤੇ ਹਮੇਸ਼ਾ ਬਣੀ ਰਹਿੰਦੀ ਹੈ। ਇਸ ਲਈ ਜੇਕਰ ਤੁਹਾਡੇ ਘਰ 'ਚ ਵੀ ਕੋਈ ਤਿਤਲੀ ਆਉਂਦੀ ਹੈ ਤਾਂ ਤੁਹਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਤੁਹਾਡੇ ਬੁਰੇ ਦਿਨ ਹੁਣ ਜਾਣ ਵਾਲੇ ਹਨ ਤੇ ਚੰਗੇ ਦਿਨ ਆਉਣ ਵਾਲੇ ਹਨ।
ਛਛੁੰਦਰ। ਦੋਸਤੋ, ਤੁਸੀਂ ਛਛੁੰਦਰ ਤਾਂ ਕਈ ਵਾਰ ਦੇਖੀ ਹੋਵੇਗੀ। ਉਂਝ ਤਾਂ ਇਹ ਜ਼ਿਆਦਾਤਰ ਰਾਤ ਨੂੰ ਹੀ ਨਿਕਲਦੀ ਹੈ, ਪਰ ਕਈ ਵਾਰ ਤੁਹਾਨੂੰ ਦਿਨ ਦੇ ਸਮੇਂ ਵੀ ਦੇਖਣ ਨੂੰ ਮਿਲ ਜਾਂਦੀ ਹੈ। ਇਹ ਚੂਹੇ ਦੀ ਤਰ੍ਹਾਂ ਦਿਖਾਈ ਦਿੰਦੀ ਹੈ, ਪਰ ਇਸ ਦੀ ਨੱਕ ਚੂਹੇ ਤੋਂ ਥੋੜ੍ਹੀ ਲੰਮੀ ਹੁੰਦੀ ਹੈ। ਜੇਕਰ ਛਛੁੰਦਰ ਤੁਹਾਡੇ ਘਰ 'ਚ ਆਉਂਦੀ ਹੈ ਜਾਂ ਤੁਹਾਨੂੰ ਦਿਖਾਈ ਦਿੰਦੀ ਹੈ, ਤਾਂ ਤੁਹਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਦੁਨੀਆ 'ਚ ਹੁਣ ਅਜਿਹੀ ਕੋਈ ਵੀ ਤਾਕਤ ਨਹੀਂ ਜੋ ਤੁਹਾਡੀ ਕਿਸਮਤ ਨੂੰ ਬਦਲਣ ਤੋਂ ਰੋਕ ਸਕੇ। ਇਸ ਦੇ ਘਰ ਆਉਣ ਨਾਲ ਇਸ ਗੱਲ ਦਾ ਸੰਕੇਤ ਮਿਲਦਾ ਹੈ ਕਿ ਮਾਂ ਲਕਸ਼ਮੀ ਤੁਹਾਡੇ ਤੇ ਖੁਸ਼ ਹੈ ਤੇ ਤੁਹਾਡੇ ਤੇ ਮਾਂ ਲਕਸ਼ਮੀ ਦੀ ਕਿਰਪਾ ਹੋਣ ਵਾਲੀ ਹੈ। ਜੇਕਰ ਛਛੁੰਦਰ ਕਿਸੇ ਵੀ ਵਿਅਕਤੀ ਦੇ ਚੱਕਰ ਲਗਾ ਦਿੰਦੀ ਹੈ, ਤਾਂ ਉਹ ਵਿਅਕਤੀ ਆਪਣੀ ਜ਼ਿੰਦਗੀ ਵਿੱਚ ਖੂਬ ਤਰੱਕੀ ਤੇ ਸਫਲਤਾ ਹਾਸਲ ਕਰਦਾ ਹੈ। ਕਈ ਲੋਕ ਇਹ ਵੀ ਮੰਨਦੇ ਹਨ ਕਿ ਇਹ ਘਰ ਵਿੱਚ ਗੰਦਗੀ ਫੈਲਾਉਂਦੀ ਹੈ। ਇਹ ਗੱਲ ਹੈ ਤਾਂ ਸੱਚ, ਤੇ ਇਸ ਕਰਕੇ ਕਈ ਲੋਕ ਇਸ ਨੂੰ ਮਾਰ ਦਿੰਦੇ ਹਨ, ਪਰ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਜੇਕਰ ਤੁਹਾਨੂੰ ਇਹ ਪਸੰਦ ਨਹੀਂ ਹੈ, ਤਾਂ ਤੁਸੀਂ ਕਿਸੇ ਹੋਰ ਤਰੀਕੇ ਨਾਲ ਆਪਣੇ ਘਰ ਤੋਂ ਇਸ ਨੂੰ ਬਾਹਰ ਕੱਢ ਸਕਦੇ ਹੋ, ਪਰ ਇਸ ਨੂੰ ਮਾਰਨਾ ਬਿਲਕੁਲ ਵੀ ਨਹੀਂ ਚਾਹੀਦਾ, ਕਿਉਂਕਿ ਇਸ ਦਾ ਘਰੇ ਆਉਣਾ ਸ਼ੁਭ ਮੰਨਿਆ ਜਾਂਦਾ ਹੈ। ਇਸ ਨੂੰ ਸੁਪਨੇ 'ਚ ਦੇਖਣਾ ਵੀ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ, ਇਸ ਲਈ ਇਸ ਨੂੰ ਕਦੇ ਵੀ ਮਾਰਨਾ ਨਹੀਂ ਚਾਹੀਦਾ। ਤੋਤਾ। ਦੋਸਤੋ, ਜੇਕਰ ਤੁਹਾਡੇ ਘਰ ਦੀ ਛੱਤ ਤੇ ਹਰੇ ਰੰਗ ਦਾ ਤੋਤਾ ਦਿਖਾਈ ਦਿੰਦਾ ਹੈ, ਤਾਂ ਇਸ ਨੂੰ ਇੱਕ ਚੰਗਾ ਸੰਕੇਤ ਮੰਨਿਆ ਜਾਂਦਾ ਹੈ। ਸ਼ਾਸਤਰਾਂ 'ਚ ਇਸ ਤਰ੍ਹਾਂ ਮੰਨਿਆ ਗਿਆ ਹੈ ਕਿ ਤੋਤੇ ਦਾ ਦਿਖਾਈ ਦੇਣਾ ਕਿਸੇ ਕੰਮ 'ਚ ਵੱਡੀ ਸਫਲਤਾ ਮਿਲਣ ਦਾ ਸੰਕੇਤ ਹੁੰਦਾ ਹੈ। ਇਸ ਲਈ ਦੋਸਤੋ, ਜੇਕਰ ਤੁਸੀਂ ਕੋਈ ਨਵਾਂ ਕੰਮ ਸ਼ੁਰੂ ਕਰਨ ਜਾ ਰਹੇ ਹੋ, ਤਾਂ ਸਮਝ ਲਓ ਤੁਹਾਨੂੰ ਕੰਮ 'ਚ ਸਫਲਤਾ ਮਿਲਣ ਵਾਲੀ ਹੈ। ਕਿਰਲੀ। ਦੋਸਤੋ, ਕਿਰਲੀ ਨੂੰ ਬਹੁਤ ਹੀ ਸ਼ੁਭ ਮੰਨਿਆ ਗਿਆ ਹੈ। ਇਸ ਨੂੰ ਮਾਂ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ, ਪਰ ਕਈ ਲੋਕ ਕਿਰਲੀ ਤੋਂ ਘ੍ਰਿਣਾ ਕਰਦੇ ਹਨ ਤੇ ਇਹਨਾਂ ਦਾ ਘਰ 'ਚ ਆਉਣਾ ਬਿਲਕੁਲ ਵੀ ਚੰਗਾ ਨਹੀਂ ਮੰਨਦੇ ਤੇ ਕਿਰਲੀਆਂ ਨੂੰ ਮਾਰ ਦਿੰਦੇ ਹਨ। ਪਰ ਤੁਹਾਨੂੰ ਦੱਸਦੇ ਹਾਂ ਕਿ ਕਿਰਲੀ ਨੂੰ ਮਾਰਨਾ ਨਹੀਂ ਚਾਹੀਦਾ। ਉਂਝ ਤਾਂ ਘਰ 'ਚ ਕਿਰਲੀ ਦਾ ਆਉਣਾ ਕੋਈ ਖਾਸ ਗੱਲ ਨਹੀਂ ਹੈ, ਪਰ ਜੇਕਰ ਤੁਹਾਡੇ ਘਰ 'ਚ ਕਈ ਸਾਰੀਆਂ ਕਿਰਲੀਆਂ ਇੱਕ ਝੁੰਡ ਵਿੱਚ ਦਿਖਾਈ ਦਿੰਦੀਆਂ ਹਨ, ਤਾਂ ਇਸ ਨੂੰ ਮਾਂ ਲਕਸ਼ਮੀ ਦਾ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ ਤੇ ਸਮਝ ਜਾਣਾ ਚਾਹੀਦਾ ਹੈ ਕਿ ਤੁਹਾਡੇ ਘਰ 'ਚ ਅਮੀਰੀ ਆਉਣ ਵਾਲੀ ਹੈ। ਸ਼੍ਰੀ ਵਿਸ਼ਨੂੰ ਪੁਰਾਣ ਅਨੁਸਾਰ ਦੱਸਿਆ ਗਿਆ ਹੈ ਕਿ ਜੇਕਰ ਤੁਸੀਂ ਪੂਜਾ ਕਰ ਰਹੇ ਹੋ ਤੇ ਪੂਜਾ ਕਰਦੇ ਸਮੇਂ ਨੇੜੇ ਤੇੜੇ ਕਿਤੇ ਵੀ ਕਿਰਲੀ ਦਿਖਾਈ ਦਿੰਦੀ ਹੈ, ਤਾਂ ਬਹੁਤ ਜਲਦੀ ਤੁਹਾਡੀ ਕਿਸਮਤ ਚਮਕਣ ਵਾਲੀ ਹੈ। ਤੁਹਾਡੇ ਘਰ ਮਾਂ ਲਕਸ਼ਮੀ ਦੀ ਕਿਰਪਾ ਬਰਸਣ ਵਾਲੀ ਹੈ। ਜੇਕਰ ਤੁਹਾਡੇ ਘਰ 'ਚ ਕੋਈ ਇਸ ਤਰ੍ਹਾਂ ਦਾ ਵੀ ਕਿਰਲੀ ਦਿਖਾਈ ਦਿੰਦੀ ਹੈ ਜਿਸ ਦੀ ਪੂਛ ਕੱਟੀ ਹੋਈ ਹੋਵੇ, ਤਾਂ ਤੁਹਾਨੂੰ ਸਮਝ ਆਉਣਾ ਚਾਹੀਦਾ ਹੈ ਕਿ ਤੁਹਾਡਾ ਜੀਵਨ ਹੁਣ ਬਦਲਣ ਵਾਲਾ ਹੈ ਤੇ ਤੁਹਾਡੀ ਜ਼ਿੰਦਗੀ 'ਚ ਚੱਲ ਰਹੀਆਂ ਸਾਰੀਆਂ ਪਰੇਸ਼ਾਨੀਆਂ ਖਤਮ ਹੋਣ ਵਾਲੀਆਂ ਹਨ ਤੇ ਮਾਤਾ ਲਕਸ਼ਮੀ ਦਾ ਤੁਹਾਡੇ ਘਰ ਤੇ ਆਸ਼ੀਰਵਾਦ ਬਣਿਆ ਰਹੇਗਾ ਤੇ ਕੁਬੇਰ ਮਹਾਰਾਜ ਦੀ ਕਿਰਪਾ ਤੁਹਾਨੂੰ ਮਿਲਣ ਵਾਲੀ ਹੈ।
ਕੀੜੀਆਂ। ਦੋਸਤੋ, ਕੀੜੀਆਂ ਬਹੁਤ ਚੰਗਾ ਸੰਕੇਤ ਲੈ ਕੇ ਆਉਂਦੀਆਂ ਹਨ। ਸ਼ਾਸਤਰਾਂ ਅਨੁਸਾਰ ਜੇਕਰ ਕਿਸੇ ਵੀ ਘਰ 'ਚ ਕੀੜੀਆਂ ਪੂਰਬ ਦਿਸ਼ਾ ਵੱਲ ਮੂੰਹ ਕਰਕੇ ਖਾਣਾ ਲਿਜਾ ਰਹੀਆਂ ਹੋਣ ਤਾਂ ਇਸ ਨੂੰ ਬਹੁਤ ਹੀ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਇਹ ਸੰਕੇਤ ਦੱਸਦਾ ਹੈ ਕਿ ਤੁਹਾਡੀ ਕਿਸਮਤ ਬਹੁਤ ਜਲਦੀ ਚਮਕਣ ਵਾਲੀ ਹੈ ਤੇ ਤੁਹਾਡੇ ਦੁੱਖਾਂ ਦੇ ਦਿਨ ਹੁਣ ਖਤਮ ਹੋਣ ਵਾਲੇ ਹਨ ਤੇ ਤੁਹਾਨੂੰ ਜ਼ਿੰਦਗੀ ਵਿੱਚ ਸੁੱਖ, ਖੁਸ਼ਹਾਲੀ ਤੇ ਖੁਸ਼ੀਆਂ ਮਿਲਣ ਵਾਲੀਆਂ ਹਨ। ਇਸ ਨਾਲ ਤੁਹਾਨੂੰ ਇਹ ਵੀ ਪਤਾ ਲੱਗਦਾ ਹੈ ਕਿ ਤੁਹਾਡੇ ਪਰਿਵਾਰ ਦੇ ਮੈਂਬਰਾਂ ਦੀ ਤਰੱਕੀ ਹੋਣ ਵਾਲੀ ਹੈ। ਜੇਕਰ ਤੁਹਾਡੇ ਘਰ 'ਚ ਕੋਈ ਵੀ ਵਾਦ-ਵਿਵਾਦ ਸੰਬੰਧੀ ਪਰੇਸ਼ਾਨੀ ਚੱਲ ਰਹੀ ਹੈ ਤਾਂ ਉਹ ਵੀ ਬਹੁਤ ਜਲਦੀ ਖਤਮ ਹੋਣ ਵਾਲੀ ਹੈ। ਪਰ ਜੇਕਰ ਕੀੜੀਆਂ ਦੱਖਣ ਵੱਲੋਂ ਨਿਕਲਦੀਆਂ ਦਿਖਾਈ ਦਿੰਦੀਆਂ ਹਨ ਜਾਂ ਫਿਰ ਕੀੜੀਆਂ ਦਾ ਭੌਣ ਤੁਹਾਨੂੰ ਆਪਣੇ ਘਰ ਦੇ ਮੇਨ ਦਰਵਾਜ਼ੇ ਤੇ ਦਿਖਾਈ ਦਿੰਦਾ ਹੈ ਤਾਂ ਇਹ ਤੁਹਾਡੇ ਘਰ ਲਈ ਬਹੁਤ ਹੀ ਚੰਗਾ ਸੰਕੇਤ ਹੁੰਦਾ ਹੈ। ਤੁਹਾਨੂੰ ਇਹ ਪਤਾ ਲੱਗਦਾ ਹੈ ਕਿ ਖੁਦ ਮਾਂ ਲਕਸ਼ਮੀ ਤੁਹਾਡੇ ਘਰ 'ਚ ਆਉਣ ਵਾਲੀ ਹੈ ਤੇ ਬਹੁਤ ਜਲਦੀ ਤੁਹਾਨੂੰ ਧਨ ਦੀ ਪ੍ਰਾਪਤੀ ਹੋਣ ਵਾਲੀ ਹੈ। ਜੇਕਰ ਤੁਹਾਡੇ ਘਰ 'ਚ ਕੀੜੀਆਂ ਨੇ ਆਪਣਾ ਘਰ ਕਿਸੇ ਕੋਨੇ 'ਚ ਜਾਂ ਕਿਸੇ ਸਥਾਨ ਤੇ ਬਣਾ ਲਿਆ ਹੈ ਤਾਂ ਤੁਹਾਨੂੰ ਉਹਨਾਂ ਦੇ ਘਰ 'ਚ ਕਦੇ ਵੀ ਪਾਣੀ ਨਹੀਂ ਪਾਉਣਾ ਚਾਹੀਦਾ। ਕੀੜੀਆਂ ਨੂੰ ਆਪਣੇ ਘਰੋਂ ਭਜਾਉਣਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਚੂਹਾ। ਚੂਹਾ ਘਰ 'ਚ ਦੁੱਖ ਤੇ ਦਰਿੱਦਰਤਾ ਲੈ ਕੇ ਆਉਂਦਾ ਹੈ। ਇਸ ਲਈ ਤੁਸੀਂ ਆਪਣੇ ਘਰ 'ਚ ਚੂਹੇ ਨੂੰ ਕਦੇ ਵੀ ਨਹੀਂ ਰਹਿਣ ਦੇਣਾ। ਜੇਕਰ ਤੁਹਾਡੇ ਘਰ ਚੂਹਾ ਤੁਹਾਨੂੰ ਦਿਖਾਈ ਦਿੰਦਾ ਹੈ ਤਾਂ ਤੁਹਾਨੂੰ ਸਮਝ ਆਉਣਾ ਚਾਹੀਦਾ ਹੈ ਕਿ ਤੁਹਾਡੇ ਘਰ 'ਚ ਗਰੀਬੀ ਤੇ ਨਕਾਰਾਤਮਕ ਊਰਜਾ ਦਾ ਵਾਸ ਹੋ ਗਿਆ ਹੈ ਤੇ ਤੁਹਾਨੂੰ ਚੂਹਿਆਂ ਨੂੰ ਆਪਣੇ ਘਰੋਂ ਛੇਤੀ ਤੋਂ ਛੇਤੀ ਬਾਹਰ ਕੱਢਣਾ ਚਾਹੀਦਾ ਹੈ। ਪਰ ਚੂਹਿਆਂ ਨੂੰ ਮਾਰਨਾ ਨਹੀਂ ਚਾਹੀਦਾ, ਕਿਉਂਕਿ ਚੂਹੇ ਨੂੰ ਗਣੇਸ਼ ਜੀ ਦਾ ਵਾਹਨ ਮੰਨਿਆ ਜਾਂਦਾ ਹੈ। ਚੂਹੇ ਜਿਸ ਘਰ 'ਚ ਵੀ ਹੁੰਦੇ ਹਨ ਉਸ ਘਰ 'ਚ ਦੁੱਖ ਤੇ ਗਰੀਬੀ ਤੇ ਪੀੜਾ ਜ਼ਰੂਰ ਆਉਂਦੀ ਹੈ। ਜਿਸ ਘਰ 'ਚ ਚੂਹੇ ਮਿਲਦੇ ਹਨ ਉਸ ਘਰ 'ਚ ਧਨ ਸੰਬੰਧੀ ਕਈ ਪਰੇਸ਼ਾਨੀਆਂ ਆਉਣ ਲੱਗਦੀਆਂ ਹਨ ਤੇ ਵਪਾਰ ਸੰਬੰਧੀ ਕਈ ਕੰਮਾਂ 'ਚ ਰੁਕਾਵਟ ਆਉਣ ਲੱਗਦੀ ਹੈ। ਇਸ ਲਈ ਜੇਕਰ ਤੁਹਾਡੇ ਘਰ 'ਚ ਵੀ ਚੂਹੇ ਹਨ ਤਾਂ ਇਹਨਾਂ ਨੂੰ ਜਲਦੀ ਤੋਂ ਜਲਦੀ ਆਪਣੇ ਘਰੋਂ ਬਾਹਰ ਕੱਢ ਦਿਓ। ਸ਼ਾਸਤਰਾਂ 'ਚ ਦੱਸਿਆ ਗਿਆ ਹੈ ਕਿ ਜਿਸ ਘਰ 'ਚ ਚੂਹੇ ਹੁੰਦੇ ਹਨ ਉਸ ਘਰ 'ਚ ਗਰੀਬੀ ਆਉਂਦੇ ਦੇਰ ਨਹੀਂ ਲੱਗਦੀ। ਨੀਲਕੰਠ ਪੰਛੀ। ਨੀਲਕੰਠ ਪੰਛੀ ਨੂੰ ਦੇਵੀ ਮਾਂ ਲਕਸ਼ਮੀ ਦਾ ਬਹੁਤ ਚਹੇਤਾ ਪੰਛੀ ਮੰਨਿਆ ਗਿਆ ਹੈ। ਇਸ ਲਈ ਜੇਕਰ ਨੀਲਕੰਠ ਪੰਛੀ ਤੁਹਾਡੇ ਘਰ ਦੇ ਨੇੜੇ-ਤੇੜੇ ਜਾਂ ਘਰ ਦੀ ਛੱਤ ਤੇ ਆ ਕੇ ਰਹਿੰਦਾ ਹੈ ਤੇ ਆਲ੍ਹਣਾ ਬਣਾਉਂਦਾ ਹੈ ਤਾਂ ਇਸ ਨੂੰ ਬਹੁਤ ਚੰਗਾ ਸੰਕੇਤ ਮੰਨਿਆ ਜਾਂਦਾ ਹੈ। ਜੇਕਰ ਤੁਹਾਨੂੰ ਨੀਲਕੰਠ ਦਿਖਾਈ ਦੇ ਜਾਵੇ ਤਾਂ ਇਸ ਦਾ ਮਤਲਬ ਹੈ ਕਿ ਤੁਹਾਨੂੰ ਆਪਣੇ ਬਿਜ਼ਨਸ ਜਾਂ ਵਪਾਰ 'ਚ ਤਰੱਕੀ ਮਿਲਣ ਵਾਲੀ ਹੈ ਤੇ ਇਸ ਦੇ ਆਉਣ ਨਾਲ ਨਵੇਂ ਘਰ ਜਾਂ ਨਵੇਂ ਵਾਹਨ ਦੀ ਪ੍ਰਾਪਤੀ ਦੇ ਯੋਗ ਵੀ ਬਣਨ ਲੱਗ ਜਾਂਦੇ ਹਨ। ਦੋਸਤੋ, ਇਹ ਸਾਰੀ ਜਾਣਕਾਰੀ ਜਨਰੁਚੀ ਨੂੰ ਧਿਆਨ 'ਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਸ਼ਾਸਤਰ ਤੇ ਧਰਮ ਦੇ ਉਪਾਅ ਤੇ ਸਲਾਹਾਂ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਤੇ ਹੀ ਅਜ਼ਮਾਓ। ਵੀਡੀਓ ਦਾ ਉਦੇਸ਼ ਮਾਤਰ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਬਾਰੇ ਅਸੀਂ ਕਿਸੇ ਵੀ ਪ੍ਰਕਾਰ ਦਾ ਕੋਈ ਦਾਅਵਾ ਨਹੀਂ ਕਰਦੇ।
ਦੋਸਤੋ, ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।